ਫਰ ਕੀ ਕਹੋਗੇ ਵੱਖ-ਵੱਖ ਪਿੰਡਾਂ ਦੇ ਵਿੱਚ ਚੈੱਕ ਦਿੱਤੇ ਜਾ ਰਹੇ ਨੇ ਸਰ ਗੁਰਬਾਹ ਹਲਕੇ ਦੇ ਵਿੱਚ ਤੇ ਕਿੱਥੇ-ਕਿੱਥੇ ਸਾਰੇ ਚੈੱਕ ਦਿੱਤੇ ਨੇ ਅੱਜ ਜਿਹੜਾ ਟੈਕਸੀ ਸਟੈਂਡ ਛਾਜਲੀ ਆ ਉੱਥੇ ਸ਼ੈੱਡ ਪਾਉਣ ਦੇ ਲਈ 4 ਲੱਖ ਰੁਪਏ ਦਾ ਚੈੱਕ ਜਿਹੜਾ ਦਿੱਤਾ ਗਿਆ ਉਸ ਤੋਂ ਬਾਅਦ ਛਾਜਲਾ ਪਿੰਡ ਛਾਜਲੇ ਪਿੰਡ ਨੂੰ 52 ਲੱਖ ਰੁਪਏ ਦੇ ਵਿਕਾਸ ਕਾਰਜਾਂ ਦੇ ਚੈੱਕ ਬੰਡੇ ਨੇਗੇ ਤੇ ਉਸ ਤੋਂ ਬਾਅਦ ਦਸਕਾ ਜਿਹੜਾ ਸਾਡੀ ਵਿਧਾਨ ਸਭਾ ਚ 19 ਲੱਖ ਰੁਪਇਆ ਮੈਦੇਬਾਸ ਤੋਂ 35 ਲੱਖ ਰੁਪਇਆ ਥੋੜੇ ਦਿਨ ਪਹਿਲਾਂ ਮੈਂ ਆਇਆ ਸੀਗਾ ਉਹ ਤੇ ਉਸ ਦਿਨ ਕਿਹਾ ਸੀਗਾ ਕਿ ਜਲਦੀ ਗ੍ਰਾਂਟ ਆਜੂ ਅੱਜ 35 ਲੱਖ ਰੁਪਏ ਚੈੱਕ ਜਿਹੜਾ ਉਮੈਦਿਆਸ ਤੇ ਸਰਪੰਚ ਸਾਹਿਬਾਨ ਨੂੰ ਇਸੇ ਤਰ੍ਹਾਂ ਪਿੰਡ ਦੌਲਾ ਸਿੰਘ ਵਾਲਾ ਸਰਪੰਚ ਇਹਨਾਂ ਨੂੰ 24 ਲੱਖ ਰੁਪਏ ਇਹ ਅੱਜ ਜਿਹੜੇ ਦੇ ਅੱਜ ਅਸੀਂ ਤਕਸੀਮ ਕੀਤੇ ਨੇਗੇ ਮੇਰੀ ਹਰੇਕ ਹਫਤੇ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਵਿਜ਼ਿਟ ਹੁੰਦੀ ਆ ਜਾਣੇ ਅਸੀਂ ਉੱਥੇ ਜਾ ਕੇ ਵਿਕਾਸ ਕਾਰਜਾਂ ਦੇ ਚੈੱਕ ਜਿਹੜੇ ਦਿੱਤੇ ਜਾਂਦੇ ਨੇ ਇਸ ਤਰ੍ਹਾਂ ਸੜਕਾਂ ਬਣਨ ਚੱਲੀਆਂ ਲੱਗੀਆਂ ਕੋਈ ਸੜਕਾ ਸਾਡੀਆਂ ਮਾਮਾ ਪੇੜਾਂ ਦੀ ਮੰਗ ਸੀ ਉਹ ਵੀ ਬੜੀ ਜਲਦੀ ਜਿਹੜੀ ਆ ਆ ਪੂਰੀ ਹੋ ਜੂਗੀ ਸੋ ਬਿਲਕੁਲ ਹਲਕੇ ਦਾ ਵਿਕਾਸ ਜਿਹੜਾ ਉਹ ਪੂਰੇ ਸਿਖਰਾਂ ਤੇ ਆ ਜਿਹੜਾ ਪਛੜੇ ਪਿੰਡ ਦਾ ਨਾਮ ਲੱਗਿਆ ਸੀ ਕਿਹੜਾ ਪਛੜਾ ਪਣਾ ਉਹ ਜਿਹੜਾ ਖਤਮ ਹੋ ਗਿਆ ਹੁਣ ਪੰਜਾਬ ਦਾ ਨੰਬਰ 1 ਹਲਕਾ ਨਿਰਵਾ ਬਣੂਗਾ ਔਰ ਬਿਲਕੁਲ ਬੜੀ ਤੇਜ਼ੀ ਦੇ ਨਾਲ ਹਰ ਪੱਖੋਂ ਚਾਹੋ ਸੜਕਾਂ ਨੇ ਚਾਹੋ ਧਰਮਸ਼ਾਲਾਾਂ ਬਾਨੇ ਵਿੱਚ ਚਾਹ ਗਲੀਆਂ ਨੇ ਗਿਆ ਜਾਂ ਸਕੂਲ ਨੇ ਜਾਂ ਡਿਸਪੈਂਸਰੀਆਂ ਨੇ ਇਹ ਸਾਰੇ ਜਿਹੜੇ ਕੰਮ ਨੇ ਉਹ ਲਗਾਤਾਰ ਜਾਰੀ ਰਹਿਣਗੇ ਕਿਹੜੇ ਕਿਹੜੇ ਕੰਮ ਲਈ ਦਿੱਤੇ ਕਿ ਨਹੀਂ ਅੱਜ ਤੇ ਚੈੱਕ ਕਰਾ ਦੇਖੋ ਵੱਖ-ਵੱਖ ਪਿੰਡਾਂ ਦੇ ਵੱਖ-ਵੱਖ ਡਿਮਾਂਡ ਸੀ ਜਿਵੇਂ ਜੇ ਮੈਂ ਗੱਲ ਕਰਾਂ ਦੌਲਾ ਸਿੰਘ ਵਾਲੇ ਦੀ ਇਹਦੇ ਅੰਦਰ ਇੱਕ ਮਜੀਬ ਸਿੰਘਾਂ ਦੀ ਧਰਮਸ਼ਾਲਾ ਦੇ ਲਈ 10 ਲੱਖ ਰੁਪਇਆ ਇਸੇ ਤਰ੍ਹਾਂ ਸਮਸ਼ਾਨ ਘਾੜ ਜਿਹੜੇ ਪਾਰਕ ਬਣਾਉਣ ਦੇ ਲਈ ਇਹਨਾਂ ਨੇ ਬਹੁਤ ਸੋਨਾ ਬਣਾਇਆਗਾ ਪਾਰਕ ਬਣਾਉਣ ਲਈ 10 ਲੱਖ ਰੁਪਇਆ ਤੇ ਇੱਕ ਖੜਵੰਜੇ ਨੇਗੇ ਘਰ ਤੱਕ ਜਾਣ ਲਈ ਉਹਦੇ ਦੇ 4 ਲੱਖ ਰੁਪਇਆ ਤੋਂ ਟੋਟਲ ਜਿਹੜਾ 24 ਲੱਖ ਰੁਪਇਆ ਦੌਲਾ ਸਿੰਘਾਂ ਦੇ ਨੂੰ ਇਸੇ ਤਰ੍ਹਾਂ ਮੈਦੇਵਾਸ ਨੂੰ ਜੇ ਜਨਰਲ ਧਰਮਸ਼ਾਲਾ ਬਣਾਉਣ ਦੇ ਲਈ 10 ਲੱਖ ਰੁਪਇਆ ਮੈਦੇਵਾਸ ਦੇ ਖੇਡ ਸਟੇਡੀਅਮ ਲਈ 25 ਲੱਖ ਰੁਪਇਆ ਕਿ ਸਾਡੇ ਸਰਪੰਚ ਸਾਹਿਬਾਨ ਖੇਡਾਂ ਨੂੰ ਬੜਾ ਪਿਆਰ ਕਰਦੇ ਨੇ ਨੌਜਵਾਨੀ ਨੂੰ ਬੜਾ ਪਿਆਰ ਕਰਦੇ ਨੇ ਹਮੇਸ਼ਾ ਹੀ ਇਹਨਾਂ ਦਾ ਇਹ ਹੁੰਦਾਗਾ ਕਿ ਸਾਡੇ ਪਿੰਡ ਦੇ ਨੌਜਵਾਨ ਜਿਹੜੇ ਨੇਗੇ ਉਹ ਪੰਜਾਬ ਲੈਵਲ ਤੇ ਖੇਡਣ ਇਹਨਾਂ ਨੇ ਪਹਿਲਾਂ ਵੀ ਪਿੰਡ ਦਾ ਜਿਹੜਾ ਸਟੇਡੀਅਮ ਸੀ ਬਹੁਤ ਅੱਛਾ ਬਣਾਇਆ ਹੁਣ ਅਸੀਂ ਉਸ ਨੂੰ ਦੇਖਦੇ ਹੋਏ 25 ਲੱਖ ਰੁਪਏ ਦਿੱਤਾਗਾ ਤਾਂ ਕਿ ਉਹਨੂੰ ਹੋਰ ਵਧੀਆ ਬਣਾਇਆ ਜਾਵੇ ਉੱਥੇ ਸਾਰੀਆਂ ਜਿਹੜੀਆਂ ਗੇਮਾਂ ਨੇ ਉਹ ਹੋਣ ਲੋਕ ਬੱਚੇ ਸਾਡੇ ਉੱਥੇ ਖੇਡਣ ਇਸੇ ਤਰ੍ਹਾਂ ਜਿਹੜਾ ਦਸਕਾ ਪਿੰਡ ਆ ਦਸਕਾ ਪਿੰਡ ਦੇ ਅੰਦਰ ਜਿਹੜੀ ਰਾਜਪੂਤਾਂ ਦੀ ਧਰਮਸ਼ਾਲਾ ਆ ਗਈ ਉਹਦੇ ਲਈ 3 ਲੱਖ ਰੁਪਏ ਮੁਰੰਮਤ ਦੇ ਲਈ ਹਰਿਆਉ ਬੱਸ ਸਟੈਂਡ ਦੇ ਬੱਸ ਸਟੈਂਡ ਲਈ ਦਸਕੇ ਜਿਹੜਾ ਹਰਿਆਉ ਰੋਡ ਤੇ ਬੱਸ ਸਟੈਂਡ ਆ ਉਹਦੇ ਲਈ 4 ਲੱਖ ਰੁਪਏ ਐਸਸੀ ਬਾਡ ਇੱਕ ਦੀ ਧਰਮਸ਼ਾਲਾ ਦੀ ਬਿਲਡਿੰਗ ਬਣਾਉਣ ਲਈ 6 ਲੱਖ ਰੁਪਏ ਔਰ ਜਨਰਲ ਸਮਸ਼ਾਨ ਘਾਟ ਬਣਾਉਣ ਲਈ 6 ਲੱਖ ਰੁਪਏ 19 ਲੱਖ ਰੁਪਏ ਜਿਹੜਾ ਹੈਗਾ ਇਸ ਤੋਂ ਬਿਨਾ ਕਾਫੀ ਸਾਰੀਆਂ ਸੜਕਾਂ ਜਿਹੜੀਆਂ ਉਹ ਬਣ ਚੁੱਕੀਆਂ ਨੇ ਛਾਜਲਾ ਪਿੰਡ ਤੋਂ 52 ਲੱਖ ਰੁਪਏ ਇਹਦੇ ਵਿੱਚ ਵੀ 15 ਲੱਖ ਰੁਪਏ ਜਿਹੜਾ ਉਹ ਸਟੇਡੀਅਮ ਤੇ ਖਰਚ ਆਊਗਾ ਸਕੂਲ ਤੇ ਖਰਚ ਆਊਗਾ ਸੋ ਸਟੇਡੀਅਮ ਬਣਾਉਣਾ ਸਕੂਲਾਂ ਨੂੰ ਠੀਕ ਕਰਨਾ ਸੜਕਾਂ ਬਣਾਉਣੀਆਂ ਇਹ ਸਾਡੇ ਹਲਕੇ ਦੀ ਤਰਜੀਹ ਆ ਕਿਉਂਕਿ ਜੇ ਸਟੇਡੀਅਮ ਬਣਨਗੇ ਤਾਂ ਸਾਡੇ ਬੱਚੇ ਜਿਹੜੇ ਨੇ ਕਿ ਉੱਥੇ ਖੇਡਣਗੇ ਜਦੋਂ ਸਾਡੇ ਬੱਚੇ ਖੇਡਣਗੇ ਤਾਂ ਉਹ ਤੰਦਰੁਸਤ ਰਹਿਣਗੇ ਔਰ ਨਸ਼ਿਆਂ ਤੋਂ ਦੂਰ ਰਹਿਣਗੇ ਔਰ ਕੋਈ ਨਾ ਕੋਈ ਨੌਕਰੀ ਪ੍ਰਾਪਤ ਕਰਨਗੇ ਕਿਉਂਕਿ ਜਦੋਂ ਬੰਦਾ ਤੰਦਰੁਸਤ ਹੁੰਦਾ ਫਿਰ ਉਹ ਪੜਦਾ ਵੀ ਆ ਜਦੋਂ ਖੇਡਦਾਗਾ ਤਾਂ ਪੜਦਾ ਵੀ ਆ ਜੇ ਦੋਨੇ ਚੀਜ਼ਾਂ ਇਕੱਠੀਆਂ ਆਉਂਦੀਆਂ ਨੇ ਤਾਂ ਉਹ ਨੌਕਰੀ ਵੀ ਪ੍ਰਾਪਤ ਕਰਦਾਗਾ ਸੋ ਸਾਡਾ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਸੁਪਨਾਗਾ ਕਿ ਹਰੇਕ ਪਿੰਡ ਦੇ ਅੰਦਰ ਇੱਕ ਸ਼ਾਨਦਾਰ ਸਟੇਡੀਅਮ ਬਣ ਹਰੇਕ ਪਿੰਡ ਦੇ ਅੰਦਰ ਇੱਕ ਅੱਛਾ ਸਕੂਲ ਹੋਵੇ ਤਾਂ ਕਿ ਬੱਚੇ ਜਿਹੜੇ ਅੱਛੀ ਪੜਾਈ ਜਿਹੜੀ ਆ ਤੇ ਅੱਛੀ ਖੇਡ ਖੇਡ ਸਕਣ ਸਰ ਤਰਨਤਨ ਜੀਮੀ ਚੋਣ ਚੋਣ ਪ੍ਰਚਾਰ ਕਾਫੀ ਤੇਜ਼ ਹੋ ਚੁੱਕਿਆ ਕੀ ਲਗਾ ਕਿ ਕਿਸਮ ਕਰਨ ਆਉਣਗੇ ਉੱਤੇ ਬਿਲਕੁਲ ਇੱਕ ਤਰਫਾ ਮੁਕਾਬਲਾਗਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਡੇ ਸੰਤੂ ਸਾਹਿਬ ਬੜੀ ਲੀਡ ਦੇ ਨਾਲ ਉਹ ਜਿੱਤ ਪ੍ਰਾਪਤ ਕਰ ਲੀ ਜੇਕਰ ਐਮਪੀ ਦੇ ਵਿੱਚ ਇੱਕ ਸਿੱਖ ਜੱਜ ਦੇ ਉੱਤੇ ਹਮਲਾ ਹੋਇਆ 22 ਪੂਰਨ ਸਿੰਘ ਤੇ ਹੋਇਆਗਾ ਤੇ ਇਸ ਤਰ੍ਹਾਂ ਗਵਈ ਤੇ ਹੋਇਆ ਸੁਪਰੀਮ ਕੋਰਟ ਦੇ ਜੱਜ ਨੇ ਜਿਹੜੀ ਡਿਸਕ੍ਰਿਮੀਨੇਸ਼ਨ ਹੈ ਜਿਹੜੀ ਲਗਾਤਾਰ ਵਧ ਰਹੀ ਹੈ ਉਹ ਦੇਸ਼ ਦੇ ਅੰਦਰ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਆ ਇਹ ਕਦੇ ਧਰਮ ਦੇ ਨਾਂ ਤੇ ਹਿੰਸਾ ਕਰਵਾਉਂਦੀ ਆ ਕਦੇ ਜਾਤੀ ਦੇ ਨਾਂ ਤੇ ਹਿੰਸਾ ਕਰਵਾਉਂਦੀ ਆ ਲਗਾਤਾਰ ਹਿੰਸਾ ਜਿਹੜਾ ਉਹ ਘਟ ਗਿਣਤੀਆਂ ਦੇ ਉੱਤੇ ਐਸਸੀ ਭਾਈਚਾਰੇ ਦੇ ਉੱਤੇ ਲਗਾਤਾਰ ਪੂਰੇ ਦੇਸ਼ 'ਚ جاری ਆ ਦੇਖੋ ਇੱਕ ਚੁਣਿਆ ਹੋਇਆ ਦੇਸ਼ ਦਾ ਜਿਹੜਾ ਪੜ੍ਹ ਲਿਖ ਕੇ ਦੇਸ਼ ਦੀ ਸਰਵੋਚ ਅਦਾਲਤ ਦਾ ਚੀਫ ਜਸਟਿਸ ਬਣਿਆ ਉਹਦੇ ਉੱਤੇ ਜੁੱਤਾ ਫੇਕਣਾ ਫਿਰ ਬਾਈ ਪੂਰਨ ਕੁਮਾਰ ਜਿਹੜਾ ਉਹਦਾ ਸੁਸਾਈਡ ਕਰਨਾ ਇਹ ਮਸਾਮੇ ਨੇ ਭਾਰਤੀ ਜਨਤਾ ਪਾਰਟੀ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲੱਗਿਆਗਾ ਕਿ ਉਹਨਾਂ ਦੇ ਰਾਜ ਦੇ ਅੰਦਰ ਜਾਤੀਵਾਦੀ ਹਿੰਸਾ ਹੋ ਰਹੀ ਆ ਲੇਕਿਨ ਸਾਡਾ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ ਸਾਡੇ ਪੰਜਾਬ ਦੇ ਵਿੱਚ ਜਾਤੀਵਾਦ ਦੀ ਕੋਈ ਥਾਂ ਨਹੀਂ ਹੈਗੀ ਸੋ ਦੂਜੇ ਰਾਜਾਂ ਦੇ ਅੰਦਰ ਬਹੁਤ ਵੱਡੀ ਪੱਧਰ ਤੇ ਜਿੱਥੇ ਇੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਆ ਬਹੁਤ ਵੱਡੀ ਪੱਧਰ ਤੇ ਡਿਸਕ੍ਰਿਮੀਨੇਸ਼ਨ ਹੋ ਰਿਹਾ ਬਹੁਤ ਵੱਡੀ ਪੱਧਰ ਤੇ ਵਿਤਕਰਾ ਹੋ ਰਿਹਾ ਸਰਪਾ ਪੰਜਾਬ ਦੇ ਵਿੱਚ ਜੇ ਪ੍ਰਾਣੀ ਦੀ ਗੱਲ ਕਰੀਏ ਪ੍ਰਾਣੀ ਨੂੰ ਲੈ ਕੇ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਦੇਖੋ ਸਾਰੇ ਜਗ੍ਹਾ ਤੇ ਅਸੀਂ ਬੇਲਰ ਦੇਣ ਦੀ ਕੋਸ਼ਿਸ਼ ਕੀਤੀ ਆ ਔਰ ਇਸ ਵਾਰ ਸਾਡੇ ਕਿਸਾਨ ਭਰਾਵਾਂ ਦਾ ਮੈਂ ਸਪੈਸ਼ਲੀ ਧੰਨਵਾਦ ਕਰਨਾ ਚਾਹਨਾਗਾ ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਵੀ ਸਾਨੂੰ ਗੁਰਬਾਣੀ ਦੇ ਰਾਹੀਂ ਇਹ ਹੀ ਸਿੱਖਿਆ ਮਾਤਾ ਧਰਤ ਮਹਤ ਪਾਣੀ ਨੂੰ ਬਚਾ ਕੇ ਰੱਖਣਾ ਹਵਾ ਨੂੰ ਬਚਾ ਕੇ ਰੱਖਣਾ ਧਰਤੀ ਨੂੰ ਬਚਾ ਕੇ ਰੱਖਣਾ ਇਹ ਸੰਦੇਸ਼ ਸਾਡੇ ਗੁਰੂ ਸਾਹਿਬਾਨ ਨੇ ਦਿੱਤਾ ਹੈਗਾ ਔਰ ਸਾਡਾ ਸਾਰਾ ਕਿਸਾਨ ਜਿਹੜਾਗਾ ਉਸ ਦੇ ਲਈ ਇਸ ਗੁਰੂ ਸਾਹਿਬਾਨ ਦੇ ਪ੍ਰਵਚਨਾਂ ਦੇ ਉੱਤੇ ਖਰਾ ਉਤਰ ਰਿਹਾਗਾ ਲਗਾਤਾਰ ਲੱਗਿਆ ਹੋਇਆਗਾ ਔਰ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਅਸੀਂ ਬੇਲਰ ਦੇ ਰਹਾਂਗੇ ਇਸ ਵਾਰ ਹੁਣੀ ਕੱਢ ਕੇ ਹਟਾਂਗੇ ਐਡਵਰਟਾਈਜ਼ਮੈਂਟ ਹੋਰ ਵੀ ਬੇਲਰ ਜਲਦੀ ਆਉਣਗੇ ਤਾਂ ਕਿ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਇਸ ਵਾਰ ਜਿਹੜਾ ਬਹੁਤ ਮਤਲਬ ਬੁਰੀ ਤਰ੍ਹਾਂ ਜਿਹੜਾ ਘਟਿਆਗਾ ਅੱਗੇ ਦਾ ਵਾਧਾ ਹੁੰਦਾ ਸੀ ਇਸ ਵਾਰ ਪੋਲੂਸ਼ਨ ਜਿਹੜਾ ਪੰਜਾਬ 'ਚ ਬਹੁਤ ਘਟਿਆ ਹੈਗਾ ਪਰ ਲੇਕਿਨ ਦੂਜੇ ਰਾਜ ਜੇ ਉੱਤਰ ਪ੍ਰਦੇਸ਼ ਦੀ ਗੱਲ ਕਰੀਏ ਹਰਿਆਣਾ ਦੀ ਗੱਲ ਕਰੀਏ ਉੱਥੇ ਪੋਲੂਸ਼ਨ ਵਧਿਆ ਹੈਗਾ ਪਰ ਪੰਜਾਬ 'ਚ ਬਹੁਤ ਘਟਿਆ ਹੈਗਾ ਪੰਜਾਬ ਦੀ ਆਰਥਿਕ ਨੂੰ ਉੱਚਾ ਚੱਕਣ ਲਈ ਵਿੱਤ ਵਿਭਾਗ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ ਜੀ ਦੇਖੋ ਲਗਾਤਾਰ ਚਾਹੋ GST ਆ ਚਾਹੋ excise ਆ ਚਾਹੋ registration stamp registration ਆ ਜਿਹੜੇ ਵੀ ਡਿਪਾਰਟਮੈਂਟ ਨੇ ਜਿੱਥੇ-ਜਿੱਥੇ ਕਮਾਈ ਹੁੰਦੀ ਹੈਗੀ ਉਹਨਾਂ ਸਾਰੇ ਡਿਪਾਰਟਮੈਂਟਾਂ 'ਚ ਸਾਡਾ ਰੈਵਨਿਊ ਜਿਹੜਾ ਪਿਛਲੇ ਸਾਲ ਨਾਲ ਹਰੇਕ ਸਾਲ ਨਾਲੋਂ ਕਦੇ 15 ਗੁਣਾ ਕਦੇ 20 ਗੁ ਮੈਂ ਪਿਛਲੇ ਤਿੰਨ ਸਾਲਾਂ ਦੀ ਗੱਲ ਕਰ ਰਿਹਾ ਹਰ ਇੱਕ ਸਾਲ ਨਾਲ ਵਾਧਾ ਜਾ ਰਿਹਾ ਹੈਗਾ ਸੋ ਇਹਦਾ ਮਤਲਬ ਹੈ ਕਿ ਪੰਜਾਬ ਦੀ ਜਿਹੜੀ ਵਿੱਤੀ ਹਾਲਤਾਂ ਉਹ ਲਗਾਤਾਰ ਤਾਕਤਵਰ ਹੋ ਰਹੀ ਹੈ ਸਰ ਹਲਕੇ ਦੇ ਪਿੰਡਾਂ ਦੇ ਵਿੱਚ ਤੁਸੀਂ ਪਾਰਕ ਬਣਾਉਣ ਜਾ ਰਹੇ ਹੋ ਜੀ ਜਿਸ ਦੇ ਨਾਲ ਕੂੜੇ ਦੇ ਪ੍ਰਬੰਧਨ ਨੂੰ ਲੈ ਕੇ ਕਾਫੀ ਸਮੱਸਿਆ ਆ ਰਹੀ ਹੈ ਪਿੰਡਾਂ ਦੇ ਵਿੱਚ ਜੀ ਉਹਦਾ ਪ੍ਰਬੰਧਨ ਜੀ ਕੋਈ ਬਿਲਕੁਲ ਸਾਡੇ ਸਰਪੰਚ ਸਾਹਿਬਾਨ ਅਲਟਰਨੇਟਿਵ ਪ੍ਰਬੰਧ ਕਰ ਰਹੇ ਨੇ ਉਹਦੇ ਲਈ ਵੀ ਅਸੀਂ ਪ੍ਰਬੰਧ ਕਰ ਰਹੇ ਹਾਂ ਕਿਤੇ ਵੀ ਜਿੱਥੇ ਅਸੀਂ ਪਾਰਕ ਬਣਾ ਰਹੇ ਹਾਂ ਜਿਹੜਾ ਕੂੜਾ ਜਿਹੜਾ ਹੈਗਾ ਉਹ ਸਿੱਟਣ ਲਈ ਉਹਦੇ ਵੀ ਅਲੱਗ ਤੋਂ ਪ੍ਰਬੰਧ ਕੀਤੇ ਜਾ ਰਹੇ ਨੇ